ਦੇਖੋ ਜੀ, ਮੈਨੂੰ ਕੀਰਤਨ ਦੀ ਸੇਵਾ ਕਰਦੇ ਆ ਪੰਦਰਾਂ ਤੋਂ ਵੀਹ ਸਾਲ ਹੋ ਗਏ ਆ, ਪਰ ਈ ਰਿਕਸ਼ਾ ਮੈਂ ਪਹਿਲੀ ਵਾਰ ਚਲਾ ਰਿਹਾ ਹਾਂ, ਪਹਿਲੀ ਵਾਰ ਚਲਾਉਣ ਲੱਗਿਆ, ਪਹਿਲੀ ਵਾਰ ਰਿਕਸ਼ਾ ਈ ਰਿਕਸ਼ਾ ਚਲਾਉਣ ਲੱਗਾ, ਪਰ ਇਹ 'ਚ ਮੈਨੂੰ ਪਹਿਲੀ ਵਾਰ ਚਲਾ ਰਿਹਾ, ਮੈਨੂੰ ਸ਼ਰਮ ਕੋਈ ਨਹੀਂ ਹੈਗੀ।
ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ।
ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਕੀਰਤ ਕਰੋ, ਵੰਡ ਛਕੋ। ਕੀਰਤ ਕਰਨ ਦਾ ਜੋ ਸੁਨੇਹਾ ਵੈ ਪਹਿਲੇ ਗੁਰੂ ਸਾਹਿਬ ਤੋਂ ਸ਼ੁਰੂ ਹੈ। ਉਸੇ ਤਰ੍ਹਾਂ United Sikhs Organization ਵੱਲੋਂ ਜੋ ਕੀਰਤ ਹੈ, ਕੀਰਤ ਨੂੰ ਜੋ ਸੰਦੇਸ਼ ਹੈ ਜੋ ਸਾਰੇ ਪੰਜਾਬ ਹੀ ਨਹੀਂ, ਪੂਰੇ ਭਾਰਤ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਦਿੱਤਾ ਜਾਂਦਾ ਵੈ। ਸੋ ਇਸੇ ਤਰੀਕੇ ਦੇ ਨਾਲ ਇੱਕ ਜੋ ਗੱਲ ਹੈ ਸਾਹਮਣੇ ਆਉਂਦੀ ਹੈ ਕਿ ਜੋ ਗੁਰਦੁਆਰਾ ਸਾਹਿਬ ਵਿਖੇ ਜੋ ਕੀਰਤਨ ਦੀ ਸੇਵਾ ਨਿਭਾ ਰਹੇ, ਜੋ ਤਬਲੇ ਦੀ ਸੇਵਾ ਨਿਭਾ ਰਹੇ ਇੱਕ ਅ, ਸਿੱਖ ਸਾਹਿਬ ਨੇ ਸਾਡੇ ਨਾਲ ਜੋ ਖਾਲਸਾ ਜੀ ਮੌਜੂਦ ਨੇ, ਜਿਨ੍ਹਾਂ ਦਾ ਜੋ ਘਰ ਦਾ ਖਰਚਾ ਵੈ ਬੜਾ ਹੀ ਮੁਸ਼ਕਿਲ ਚੱਲਦਾ ਸੀ। ਕੀਰਤ ਕਰੋ, ਕੀਰਤ ਕਰਨ ਦੇ ਲਈ ਉਹਨਾਂ ਨੂੰ ਜੀ ਇੱਕ ਸਹਾਇਤਾ ਪ੍ਰਦਾਨ ਕੀਤੀ ਗਈ ਹੈ। ਸੋ ਦੱਸਾਂਗੇ ਕਿ ਕੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਤੇ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਹੋਇਆ ਵਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਵਾਹਿਗੁਰੂ ਜੀ ਕੀ ਫਤਿਹ। ਅ, ਇਹ ਜੀ ਇੱਕ ਬੜਾ ਹੀ ਖਾਸ ਉਪਰਾਲਾ ਵੈ ਕਿ ਕੀਰਤ ਹੈ ਜੋ ਕੀਰਤ ਹੈ, ਅਕਸਰ ਜੋ ਆਪਣੇ ਪੰਜਾਬ ਦੇ ਵਿੱਚ ਲੋਕ ਨੇ ਕੀਰਤ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੇ, ਜੋ ਸ਼ਾਰਟਕਟ ਹੈ ਸ਼ਾਰਟਕਟ ਲੱਭਦੇ ਨੇ। ਸੋ ਜੋ ਕੀਰਤ ਹੈ ਇੱਕ ਜੋ ਮੁੱਢਲਾ ਇਨਸਾਨ ਦੀ ਜ਼ਰੂਰਤ ਹੈ, ਕਿਉਂਕਿ ਜੋ ਆਪਾਂ ਨੂੰ ਕੀਰਤ ਹੈ, ਕੀਰਤ ਤੋਂ ਕਦੀ ਪਿੱਛੇ ਨਹੀਂ ਹਟਣਾ ਚਾਹੀਦਾ। ਤਾਂ ਉਹ ਕੀਰਤ ਕਰਨ ਲਈ ਤੁਹਾਨੂੰ ਇੱਕ ਤਰ੍ਹਾਂ ਤਰ੍ਹਾਂ ਨਾਲ ਪ੍ਰੇਰਿਤ ਕੀਤਾ ਗਿਆ ਵਾ, ਕਿਉਂਕਿ ਸੁਣਨ ਚ ਆਇਆ ਸੀ, ਦੇਖਣ ਨੂੰ ਮਿਲਿਆ ਕਿ ਜੋ ਗੁਜ਼ਾਰਾ ਵਾ ਘਰ ਦਾ ਉਹ ਨਹੀਂ ਚੱਲਦਾ ਪਿਆ ਸੀਗਾ। ਸੋ ਇਹ ਥੋੜ੍ਹਾ ਸਾਰੀ ਗੱਲਬਾਤ ਬਾਰੇ ਥੋੜ੍ਹਾ ਚਾਨਣਾ ਪਾਓ ਇਸ ਗੱਲ 'ਤੇ।
ਦੇਖੋ ਜੀ, ਕਿਰਤ ਜਿਹੜੀ ਆਪਣੀ ਹੈ, ਕਿਰਤ ਆਪਣੀ ਚਾਹੇ ਈ ਰਿਕਸ਼ਾ ਚਲਾ ਲਓ, ਚਾਹੇ ਕਿਸੇ ਆਫਿਸ ਵਿੱਚ ਜੋਬ ਕਰ ਲਓ, ਚਾਹੇ ਗੁਰੂ ਘਰ 'ਚ ਕਿਰਤ ਕਰ ਲਓ, ਚਾਹੇ ਕੋਈ ਵੀ ਜੋਬ ਕਰ ਲਓ, ਕਿਰਤ ਕਿਰਤ ਹੀ ਰਹਿਣੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਕਿਰਤ ਵਿੱਚ ਕੋਈ ਇਹ ਸ਼ਰਮ ਨਹੀਂ ਹੈ। ਹੁਣ ਆਪਾਂ ਕਹਿ ਦਿੰਦੇ ਕਿ ਮੈਂ ਈ ਰਿਕਸ਼ਾ ਚਲਾ ਰਿਹਾ, ਮੈਨੂੰ ਸ਼ਰਮ ਆ ਰਹੀ ਹੈ, ਮੈਂ ਲੇਬਰ ਦਾ ਕੰਮ ਕਰਦਾ, ਮੈਨੂੰ ਸ਼ਰਮ ਆ ਰਹੀ ਹੈ।
ਬਿਲਕੁਲ
ਦੇਖੋ ਜੀ, ਇਹ 'ਚ ਸ਼ਰਮ ਵਾਲਾ ਕੰਮ ਕੋਈ ਵੀ ਨਹੀਂ ਹੈ। ਆਪਾਂ ਜਦੋਂ ਪ੍ਰਸ਼ਾਦਾ ਛਕਦੇ ਆ, ਪ੍ਰਸ਼ਾਦਾ ਛਕ ਲਿਆ, ਆਪਾਂ ਨੂੰ ਸ਼ਰਮ ਨਹੀਂ ਆਉਂਦੀ।
ਬਿਲਕੁਲ, ਬਰਤਨ ਧੋਣ ਲੱਗੇ।
ਠੀਕ ਹੈ ਜੀ। ਉਹ ਉਹੋ ਜਿਹੜਾ ਪ੍ਰਸ਼ਾਦਾ ਛਕਣਾ, ਕਿਰਤ ਨਾਲ ਛਕਣਾ। ਆਪਾਂ ਕਿਰਤ ਛਕਾਂਗੇ, ਪ੍ਰਸ਼ਾਦਾ ਤਾਂ ਹੀ ਮਿਲਣਾ ਆਪਾਂ ਨੂੰ।
ਬਿਲਕੁਲ ਜੀ,
ਇਸ ਕਰਕੇ ਜੇ ਆਪਾਂ ਪ੍ਰਸ਼ਾਦਾ ਛਕ ਲਏ, ਪ੍ਰਸ਼ਾਦਾ ਛਕ ਲਈ ਸ਼ਰਮ ਨਹੀਂ ਕਰਦੇ ਨਾ। ਤੇ ਮੈਂ ਦੂਜੇ ਵੀਰਾਂ ਨੂੰ ਵੀ ਸਾਰਿਆਂ ਨੂੰ ਇਹੋ ਮੈਸੇਜ ਦੇਣਾ ਚਾਹ ਰਿਹਾ, ਕਿਰਤ ਚਾਹੇ ਕੋਈ ਵੀ ਹੈ, ਕਿਰਤ ਲਈ ਸ਼ਰਮ ਨਾ ਕਰੋ, ਕਿਰਤ ਲਈ ਸ਼ਰਮ ਨਹੀਂ ਗੀ।
ਬਿਲਕੁਲ ਜੀ, ਸ਼ਰਮ,
ਕਿਰਤ ਤੁਹਾਡੀ ਜਿਹੜੀ ਇੱਕ ਉਹ ਆਪਣੇ ਇੱਕ ਆਪਣੇ ਪੇਟ ਭਰਨ ਦਾ ਰੋ- ਇੱਕ ਜਰੀਆ ਵਾ।
ਬਿਲਕੁਲ
ਕਿਰਤ ਕਰਾਂਗੇ ਤਾਂ ਹੀ ਆਪਾਂ ਨੂੰ ਪ੍ਰਸ਼ਾਦਾ ਮਿਲਣਾ ਵਾ, ਤਾਂ ਹੀ ਆਪਣੇ ਘਰ ਵਾਲਿਆਂ ਨੂੰ ਆਪਾਂ ਆਪਣਾ ਕੇਅਰ ਕਰ ਸਕਦੇ ਆ, ਆਪਣੇ ਪਰਿਵਾਰ ਨੂੰ ਸਾਂਭ ਸਕਦੇ ਆ ਆਪਾਂ।
ਬਿਲਕੁਲ ਜੀ, ਬਿਲਕੁਲ ਜੀ। ਸੋ ਇੱਕ ਈ ਰਿਕਸ਼ਾ ਦੀ ਤੁਹਾਨੂੰ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਤਾਂ ਕਿ ਜੋ ਕੀਰਤ ਹੈ, ਕੀਰਤ ਨੂੰ ਅੱਗੇ ਜੋ ਹੋਰ ਵੱਧ ਤਰੀਕੇ ਨਾਲ, ਵਧੀਆ ਤਰੀਕੇ ਦੇ ਨਾਲ ਜੋ ਘਰ ਗੁਜ਼ਾਰਾ, ਕਿਉਂਕਿ ਉਹ ਵੀ ਜ਼ਰੂਰੀ ਹੈ, ਜੋ ਘਰ ਦਾ ਖਰਚਾ ਹੈ, ਬੱਚੇ ਪਾਲਣੇ, ਆਪਣਾ ਪਰਿਵਾਰ ਸਾਂਭਣਾ। ਸੋ ਪਰਿਵਾਰ ਦੇ ਵਿੱਚ ਕਿੰਨੇ ਜੀ ਹੈ?
ਦੇਖੋ ਜੀ, ਮੇਰੇ ਪਰਿਵਾਰ ਵਿੱਚ ਮੇਰੇ ਫਾਦਰ ਸਾਹਿਬ, ਪਿਤਾ ਜੀ ਮੇਰੇ, ਅਤੇ ਮੇਰੇ ਵਾਈਫ ਅਤੇ ਦੋ ਬੱਚੇ ਮੇਰੇ, ਬੇਟਾ ਔਰ ਬੇਟੀ ਆ।
ਹਾਂਜੀ
ਅਤੇ ਉਹਨਾਂ ਦਾ ਗੁਜ਼ਾਰਾ ਵੀ ਬੜਾ ਮੁਸ਼ਕਲ ਚੱਲਦਾ ਪਿਆ ਜੀ। ਅਤੇ ਦਾਸ ਦਾ ਸੰਪਰਕ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਹੋਇਆ ਔਰ ਇਹਨਾਂ ਦਾ ਸੰਪਰਕ ਅੱਗੇ ਭਾਈ ਯੂਨਾਈਟਿਡ ਸਿੱਖਸ ਨਾਲ ਸੰਪਰਕ ਆ।
ਹਾਂਜੀ
ਦਾਸ ਨੇ ਇਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ ਜੀ ਕਿਰਪਾ ਵੀ ਦਾਸ ਦਾ ਗੁਜ਼ਾਰਾ ਨਹੀਂ ਹੋ ਰਿਹਾ, ਅਤੇ ਦਾਸ ਨੇ ਇਹਨਾਂ ਨੂੰ ਬੇਨਤੀ ਕੀਤੀ।
ਹਾਂਜੀ
ਦਾਸ ਦੀ ਬੇਨਤੀ ਪ੍ਰਵਾਨ ਕਰਦਿਆਂ ਹੋਇਆ ਅਤੇ ਇਹਨਾਂ ਨੇ ਮੈਨੂੰ ਇੱਕ ਦਿਨ ਮਿਲੇ ਅਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ, ਆਪਣੇ ਡਾਕੂਮੈਂਟਸ ਮੰਗੇ, ਡਾਕੂਮੈਂਟ ਉਹਨਾਂ ਨੂੰ ਦਿੱਤੇ ਅਤੇ ਇਹਨਾਂ ਨੇ ਅੱਗੇ ਬੈਂਕ ਵੀ ਜਮ੍ਹਾਂ ਕਰਵਾਏ। ਅਤੇ ਜੋ ਬੈਂਕ ਦਾ ਪ੍ਰੋਸੈਸ ਔਰ ਬੈਂਕ 'ਤੇ ਮੇਰਾ ਲੋਨ ਕਰਾ ਕੇ ਇਹਨਾਂ ਨੇ ਜੋ ਮੇਰਾ ਈ ਰਿਕਸ਼ੇ ਦੀ ਅੱਜ ਮੈਨੂੰ ਚਾਬੀ ਦਿੱਤੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਸੋ ਜੋ ਈ ਰਿਕਸ਼ਾ ਵਾ ਤੁਸੀਂ ਹੁਣ ਚਲਾਓਗੇ, ਕਿਰਤ ਕਰੋਗੇ, ਆਪਣੇ ਪਰਿਵਾਰ ਦੇ ਲਈ ਕਮਾਓਗੇ। ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸ- ਕੀਰਤਨ ਦੀ ਸੇਵਾ ਵਾ, ਕੀਰਤਨ ਦੀ ਸੇਵਾ ਨਿਭਾਉਂਦਿਆਂ ਨੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
ਦੇਖੋ ਜੀ, ਮੈਨੂੰ ਕੀਰਤਨ ਦੀ ਸੇਵਾ ਕਰਦੇ ਆ ਪੰਦਰਾਂ ਤੋਂ ਵੀਹ ਸਾਲ ਹੋ ਗਏ ਆ, ਪਰ ਈ ਰਿਕਸ਼ਾ ਮੈਂ ਪਹਿਲੀ ਵਾਰ ਚਲਾ ਰਿਹਾ ਵਾਂ, ਪਹਿਲੀ ਵਾਰ ਚਲਾਉਣ ਲੱਗਿਆ।
ਜੀ
ਪਹਿਲੀ ਵਾਰ ਰਿਕਸ਼ਾ ਈ ਰਿਕਸ਼ਾ ਚਲਾਉਣ ਲੱਗਾ, ਪਰ ਇਹ 'ਚ ਮੈਨੂੰ ਪਹਿਲੀ ਵਾਰ ਚਲਾ ਰਿਹਾ, ਮੈਨੂੰ ਸ਼ਰਮ ਕੋਈ ਨਹੀਂ ਹੈਗੀ, ਬਿਲਕੁਲ ਸ਼ਰਮ ਨਹੀਂ ਹੈਗੀ।
ਅ, ਬਿਲਕੁਲ, ਅ, ਕਿਉਂਕਿ ਕਿਰਤ ਹੈ ਜੀ, ਇਹ ਤਾਂ ਹਰ ਕੋਈ ਆਪਣੀ ਕਿਰਤ ਆਪਣੇ ਪਰਿਵਾਰ ਲਈ ਕਰਦਾ ਵਾ ਔਰ ਗੁਰੂ ਸਾਹਿਬ ਦਾ ਸੰਦੇਸ਼ ਵੀ ਇਹੀ ਹੈ।
ਆਪਣੇ ਆਪਣੀ ਕਿਰਤ ਤੇ ਆਪਣੇ ਪਰਿਵਾਰ ਵਾਸਤੇ ਕੰਮ ਕਰਨਾ, ਬੱਚੇ ਪਾਲਦੇ ਆ ਜੀ। ਬਿਲਕੁਲ ਜੀ।
ਬਿਲਕੁਲ। ਅ, ਸੋ ਜੋ ਕੀਰਤਨ ਕਰਦੇ ਹੋ ਤੁਸੀਂ, ਪੰਦਰਾਂ ਵੀਹ ਸਾਲ ਤੋਂ ਸੇਵਾ ਨਿਭਾ ਰਹੇ ਪਏ ਹੋ, ਜੋ ਉਤੋਂ ਘਰ ਗੁਜ਼ਾਰੇ ਦੇ ਲਈ ਕੁਝ ਜੋ ਸੇਵਾ ਵਾ?
ਦੇਖੋ ਜੀ, ਕੀਰਤਨ ਦੇ ਵਿੱਚੋਂ ਗੁਜ਼ਾਰਾ ਦੇਖਿਆ ਜਾਵੇ ਵੀ ਆਪਾਂ, ਮੈਂ ਉਦਾਹਰਨ ਦੇ ਰਿਹਾ ਕਈ, ਕਹਿਣ ਨੂੰ ਮੇਰਾ ਮਨ ਨਹੀਂ ਕਰ, ਪਰ ਮੈਂ ਕਹੂੰਗਾ ਜ਼ਰੂਰ। ਆਪਾਂ ਰਾਗੀ ਜਥੇ ਨਾਲ ਆਪਾਂ ਜਾਂਦੇ ਹਾਂ ਅਤੇ ਰਾਗੀ ਸਿੰਘ ਜਦੋਂ ਪ੍ਰੋਗਰਾਮ ਬੁੱਕ ਕਰਦਾ ਨਾ, ਅਤੇ ਕਹਿੰਦੇ ਭਾਈ ਸਾਹਿਬ ਭੇੜਾ ਕਿੰਨੀ ਹੈ ਜੀ? ਭੇੜਾ ਕਹਿੰਦੇ ਭਾਈ ਸਾਹਿਬ ਇਕੱਤੀ ਸੌ, ਇੱਕੀ ਸੌ ਰੁਪਏ ਭੇੜਾ ਜੀ। ਕਹਿੰਦੇ ਭਾਈ ਸਾਹਿਬ ਇੱਕੀ ਸੌ ਭੇੜਾ ਬਹੁਤ ਜ਼ਿਆਦਾ ਲਾ ਰਹੇ ਤੁਸੀਂ। ਹੁਣ ਇਹ ਦੇਖਣ ਵਾਲੀ ਗੱਲ ਇਹ ਵਾ, ਅਸੀਂ ਤਿੰਨਾਂ ਜਾਣਾ ਨੇ ਜਾਣਾ ਵਾ, ਠੀਕ ਆ ਜੀ।
ਹਾਂਜੀ,
ਉਹ ਇੱਕੀ ਸੌ ਇਕੱਤੀ ਸੌ ਭੇਟਾ ਸਾਡੇ ਵਾਸਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋ ਜਾਂਦੀ ਆ, ਪਰ ਸਾਡੇ ਵਾਸਤੇ ਇੱਕੀ ਸੌ ਇਕੱਤੀ ਸੌ ਨਹੀਂ ਨਿਕਲਦਾ। ਜਦੋਂ ਡੀ ਜੇ ਲਾਉਣੇ ਆ, ਗੁਸਤਾਖੀ ਮੈਂ ਮਾਫੀ ਸਾਰੀ ਸੰਗਤ ਨੂੰ ਮਾਫੀ ਮੰਗਦਾ, ਵੱਡੀ ਗੱਲ ਕਰਦਾ ਪਿਆ। ਆਪਾਂ ਜਦੋਂ ਡੀ ਜੇ ਲਾਉਣੇ ਆ, ਡੀ ਜੇ ਦੇ ਉੱਪਰ ਆਪਾਂ ਉਹਨਾਂ ਡਾਂਸਰਾਂ ਦੇ ਉੱਪਰ ਜੋ ਕਿ ਆਪਣੇ ਪੰਜਾਬ ਦਾ ਬੇੜਾ ਗਰਕ ਕਰਦੇ ਪਏ, ਮੈਂ ਬੇੜਾ ਗਰਕ ਹੀ ਕਹੂੰਗਾ, ਆਪਣੇ ਬੱਚਿਆਂ ਨੂੰ ਇਸ ਪਾਸੇ ਲੈ ਕੇ ਆ ਰਹੇ ਆ, ਆਪਣੇ ਸਿੱਖੀ ਨੂੰ ਤੋੜਦੇ ਪਏ ਆ, ਉਹਨਾਂ ਦੇ ਉੱਪਰ ਪੰਜ ਪੰਜ ਸੌ ਨੋਟ ਵਾਰੇ ਜਾਂਦੇ ਆ। ਪਰ ਜਦੋਂ ਗੁਰੂ ਘਰ ਦੇ ਰਾਗੀ ਸਿੰਘ ਪ੍ਰਚਾਰਕਾਂ ਦੀ ਵਾਰੀ ਆਉਂਦੀ ਹੈ, ਉਹਨਾਂ ਨੂੰ ਇੱਕੀ ਸੌ ਇਕੱਤੀ ਸੌ ਦੇ ਕੇ ਕਹਿਣਾ ਬਹੁਤ ਜ਼ਿਆਦਾ।
ਬਿਲਕੁਲ
ਅਸੀਂ ਤਿੰਨਾਂ ਜਣਿਆਂ ਨੇ ਉਹਨਾਂ ਦਾ ਆਪਸ ਵਿੱਚ ਡਿਵਾਈਡ ਕਰਨਾ ਹੁੰਦਾ।
ਜੀ। ਜੇ ਗੱਲ ਕਰੀਏ ਆਉਣ ਜਾਣ ਦਾ ਖਰਚ ਵੀ ਨਹੀਂ ਇਸ ਤੋਂ ਨਿਕਲਦਾ।
ਉਹ ਸਾਨੂੰ ਆਉਣ ਜਾਣ ਦਾ ਖਰਚਾ ਵੀ ਕਈ ਵਾਰ ਸਾਡੇ ਇਹੋ ਜਿਹੇ ਆ ਵੀ ਅਸੀਂ ਆਉਣ ਜਾਣ ਦਾ ਖਰਚਾ ਵੀ ਸਾਨੂੰ ਆਪਣੇ ਕੋਲ ਕਰਕੇ ਜਾਣਾ ਪੈਂਦਾ ਕਈ ਵਾਰ।
ਬਿਲਕੁਲ ਜੀ,
ਉਹਦੇ ਵਿੱਚ ਜਿਹੜਾ ਸਾਨੂੰ ਉੱਪਰੋਂ ਚੜ੍ਹਾਵਾ ਹੋਣਾ ਵਾ, ਉਹਦੇ ਵਿੱਚੋਂ ਸਾਡੇ ਕੋਲ ਕਈ ਵਾਰ ਅੱਧ ਲਿਆ ਜਾਂਦਾ, ਔਰ ਉਹਦੇ ਵਿੱਚੋਂ ਵੀ ਅੱਧ ਲੈ ਕੇ ਵੀ ਪੰਜਾਹ ਪਰਸੈਂਟ ਸਾਡੇ ਜਿਹੜੇ ਨੋਟ ਫਟੇ ਔਰ ਸੜੇ ਨੋਟ ਹੁੰਦੇ ਆ, ਜਿਨ੍ਹਾਂ ਦੇ ਉੱਪਰ ਟੇਪਾਂ ਲੱਗੀਆਂ ਹੁੰਦੀਆਂ ਵਾ।
ਬਿਲਕੁਲ ਜੀ,
ਇੰਨੇ ਹਾਲੇ ਰਾਗੀ ਸਿੰਘਾਂ ਪ੍ਰਚਾਰਕਾਂ ਦੇ ਹਾਲਾਤ ਮਾੜੇ ਹੋਏ ਹਨ ਕਿ ਜਿਹਦੇ ਜਿਹੜੇ ਨੋਟ ਦੁਕਾਨ 'ਤੇ ਨਹੀਂ ਚੱਲਣੇ, ਜਿਹੜੇ ਲੋਕ ਉਹ ਨੋਟ ਆਵਾ ਬੱਚੇ ਨੂੰ ਸੁੱਟ ਦਿੰਦੇ ਆ ਵੀ ਇਹ ਆਪਾਂ ਉੱਥੇ ਵਟਾ ਲਾਂਗੇ, ਉਹ ਰਾਗੀ ਸਿੰਘਾਂ ਨੂੰ ਨੋਟ ਰਾਗੀ ਸਿੰਘਾਂ ਨੂੰ ਨੋਟ ਆਉਣਗੇ ਜਾਂ ਗੋਲਕ ਵੀ ਨੋਟ ਪਾਉਣਗੇ।
ਬਿਲਕੁਲ ਬਿਲਕੁਲ
ਪਰ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੋ ਕਰਨਾ ਚਾਹ ਰਿਹਾ, ਤੁਸੀਂ ਸਾਨੂੰ ਫਟੇ ਨੋਟ ਦੇ ਦਿੰਦੇ ਹੋ, ਅਸੀਂ ਲੈ ਲੈਂਦੇ, ਸਤਿਕਾਰ ਕਰ ਲੈਂਦੇ, ਪ੍ਰਵਾਨ ਕਰ ਲੈਂਦੇ ਹਾਂ, ਅਸੀਂ ਨਹੀਂ ਦੇ ਦੇ, ਪਰ ਉਹ ਬਾਬਾ ਨਾਨਕ ਦਸਾਂ ਗੁਰੂਆਂ ਦੀ ਜੋਤ ਉਹ ਵੇਖਣ ਦਿਆ ਵਾ, ਬਾਬਾ ਨਾਨਕ ਵੇਖਣ ਦਿਆ ਵੀ ਇਹ ਰਾਗੀ ਸਿੰਘ ਨਾਲ ਸਾਡੀ ਗੁਰਬਾਣੀ ਦਾ ਸਤਿਕਾਰ ਨਹੀਂ ਕਰਦੇ ਪਏ, ਸਾਡੀ ਗੁਰਬਾਣੀ ਦੀ ਬੇਅਦਬੀ ਕਰਦੇ ਪਏ। ਮੈਂ ਸਾਰੇ ਵੀਰਾਂ ਨੂੰ ਬੇਨਤੀ ਇਹ ਮੈਸੇਜ ਦੇਣਾ ਚਾਹ ਰਿਹਾ ਕਿ ਰਾਗੀ ਸਿੰਘਾਂ ਦਾ ਸਤਿਕਾਰ ਕਰੋ ਔਰ ਪ੍ਰਚਾਰਕਾਂ ਦਾ ਸਤਿਕਾਰ ਕਰੋ, ਤਾਂ ਕਿ ਰਾਗੀ ਸਿੰਘ ਪ੍ਰਚਾਰਕ ਆਪਣੇ ਸਿੱਖੀ ਸਰੂਪ ਦਾ ਅੱਗੇ ਚੰਗੀ ਤਰ੍ਹਾਂ ਵੱਧ ਕੇ ਪ੍ਰਚਾਰ ਕਰਨ।
ਬਿਲਕੁਲ ਜੀ, ਬਿਲਕੁਲ। ਅ, ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਵੱਲੋਂ ਇਹਨਾਂ ਨੂੰ ਜੋ ਸੇਵਾ, ਇਹਨਾਂ ਨੂੰ ਵੱਲੋਂ ਸਾਥ ਹੈ ਜੋ ਨਿਭਾਇਆ ਗਿਆ ਵਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਅ, ਬਿਲਕੁਲ, ਇਹ ਥੋੜ੍ਹਾ ਦੱਸੋ ਜੀ, ਜੋ ਤੁਸੀਂ ਇਹ ਸਹਾਇਤਾ ਕੀਤੀ ਹੈ ਉਸ ਬਾਰੇ ਥੋੜ੍ਹਾ ਜਾਣਕਾਰੀ ਦਿਓ ਜੀ।
ਪਹਿਲੇ ਤਾਂ ਵੀਰ ਮੈਂ ਤੁਹਾਡਾ ਸਾਰਿਆਂ ਧੰਨਵਾਦ ਕਰਦਾ, ਖਾਸ ਕਰਕੇ YouTube channel ਜਿਹੜੇ ਆਏ ਨੇ ਨਾ, ਪੰਜ ਦਸ ਦਸ ਪੰਦਰਾਂ ਸਾਲ ਪਹਿਲੇ ਐਸੇ ਨਹੀਂ ਸੀ ਹੈਗੇ, ਤੇ ਹੁਣ ਜਦੋਂ ਤੁਸੀਂ ਲੋਕ ਅੱਗੇ ਆਏ ਹੋ ਤੇ ਹਰ ਛੋਟੀ ਗੱਲ ਸਮਾਜ ਦੇ ਵਿੱਚ ਇੱਕ ਮੈਸੇਜ ਦੇ ਰਹੀ ਹੈ, ਉਹ ਜ਼ਰੀਆ ਤੁਸੀਂ ਲੋਕ ਹੋ, ਨਵੀਂ ਯੰਗ ਜਨਰੇਸ਼ਨ ਹੋ, ਤੁਸੀਂ ਅੱਛੀ ਪੱਤਰਕਾਰੀ ਕਰ ਰਹੇ ਹੋ। ਮੈਂ ਤੁਹਾਡਾ ਧੰਨਵਾਦ ਜ਼ਰੂਰੀ ਕਰਦਾ ਔਰ ਹਰ ਵਾਰੀ ਮੈਂ ਕਰਦਾ ਧੰਨਵਾਦ ਤੁਹਾਡਾ ਵੀ ਤੁਹਾਡੀ ਗੱਲ ਪਹੁੰਚਾ ਰਹੇ ਹੋ। ਹੁਣ ਰਹੀ ਗੱਲ ਇਸ ਦੀ, ਇਹ ਯੂਨਾਈਟਿਡ ਸਿੱਖ ਸਾਡੀ ਇੱਕ ਐਨ ਜੀ ਓ ਹੈ ਜਿਹੜੀ ਜਿਹੜੀ ਪੂਰੇ ਵਰਲਡ 'ਤੇ ਸਮਾਜ 'ਤੇ ਕੰਮ ਕਰਦੀ ਹੈ।
ਹਾਂਜੀ
ਕਿਤੇ ਵੀ ਸੰਸਾਰ ਦੇ ਵਿੱਚ ਕੋਈ ਆਫਤ ਆ ਜਾਂਦੀ ਹੈ, ਮਨੁੱਖਤਾ ਦੇ ਭਲੇ ਲਈ ਉੱਥੇ ਹਮੇਸ਼ਾ ਪਹੁੰਚਦੀ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਕੰਮ ਕਰਦੀ ਹੈ। ਪਿੱਛੇ ਹੜ੍ਹਾਂ ਦਾ ਬੜਾ ਪ੍ਰਕੋਪ ਸੀ ਪੰਜਾਬ ਦੇ ਵਿੱਚ ਆਇਆ, ਉੱਥੇ ਵੀ ਯੂਨਾਈਟਿਡ ਸਿੱਖ ਨੇ ਪੰਜ ਛੇ ਛੇ ਥਾਂ 'ਤੇ ਕੈਂਪ ਲਗਾ ਕੇ ਲੋਕਾਂ ਦੀ ਸਹਾਇਤਾ ਕੀਤੀ ਔਰ ਜਿਹੜੇ ਕਿਸਾਨਾਂ ਦੀ ਫਸਲ ਖਰਾਬ ਹੋ ਗਈ ਸੀ ਉਹਨਾਂ ਨੂੰ ਡੀਜ਼ਲ ਮੁਹੱਈਆ ਕਰਾਇਆ, ਖੇਤਾਂ 'ਚੋਂ ਰੇਤਾ ਕਢਾਇਆ, ਫਿਰ ਉਹਨੂੰ ਬੀਜ ਵੀ ਦਿੱਤੇ ਤਾਂ ਕਿ ਫਸਲ ਦੁਬਾਰਾ ਜਾਣ।
ਹਾਂਜੀ ਬਿਲਕੁਲ ਬਿਲਕੁਲ
ਹੁਣ ਮੈਨੂੰ ਕੱਲ੍ਹ ਪਰਸੋਂ ਹੀ ਫੋਨ ਆਇਆ ਸੀ ਫਿਰੋਜ਼ਪੁਰ ਸਾਈਡ 'ਤੇ, ਜਿੱਥੇ ਅਸੀਂ ਬੜੇ ਬੀਜ ਦਿੱਤੇ ਸੀ ਵੀ ਐਸਾ ਫਸਲ ਬੜੀ ਭਰਪੂਰ ਹੈ ਅਤੇ ਸਾਨੂੰ ਖੁਸ਼ੀ ਹੋਈ।
ਹਾਂਜੀ
ਅੱਜ ਦੀ ਜਿਹੜੀ ਇਹ ਗੱਲ ਹੈ ਵੀ ਇਹ ਬੱਚੇ ਨੂੰ ਈ ਰਿਕਸ਼ਾ ਦਿੱਤਾ, ਇਹਦਾ ਮੇਰੇ ਨਾਲ ਮੇਰਾ ਸੰਪਰਕ ਪਿਛਲੇ ਲੰਬੇ ਸਮੇਂ ਤੋਂ ਹੈਗਾ ਸੀ ਅਤੇ ਗੁਰਦੁਆਰਾ ਸਾਹਿਬ ਸੇਵਾ ਕਰਦਾ ਸੀ।
ਹਾਂਜੀ
ਜਿਸ ਗੁਰਦੁਆਰਾ ਸਾਹਿਬ 'ਚ ਸੇਵਾ ਕਰਦਾ ਉੱਥੇ ਦਾਸ ਵੀ ਉਸ ਮੈਨੇਜਮੈਂਟ ਵਿੱਚ ਥੋੜ੍ਹਾ ਚਿਰ ਸੇਵਾ ਕਰ ਚੁੱਕਿਆ, ਕਿਉਂਕਿ ਮੈਂ ਚਾਹੁੰਦਾ ਜਿਹੜੇ ਧਰਮ ਸਥਾਨ ਨੇ ਉਹਨਾਂ ਦਾ ਜੋ ਮੈਸੇਜ ਜਾਣਾ ਚਾਹੀਦਾ ਸਮਾਜ ਨੂੰ, ਉਹ ਨਹੀਂ ਜਾ ਰਿਹਾ। ਉੱਥੇ ਸਿਰਫ ਲੰਗਰ ਹੈ, ਕੀਰਤਨ ਹੈ ਅਤੇ ਹੋ ਹਾ ਹੈ ਤੋਂ ਇਲਾਵਾ ਕੁਛ ਨਹੀਂ ਹੈ। ਅਸਲ ਜਿਹੜਾ ਸਿਧਾਂਤ ਸੀ ਗੁਰੂ ਸਾਹਿਬ ਦਾ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਕਿਰਤ ਮਤਲਬ ਕੰਮ ਕਰੋ, ਨਾਲ ਨਾਲ ਨਾਮ ਜਪਦੇ ਰਹੋ ਸਾਰਾ ਦਿਨ, ਕੋਈ ਮਨਾ ਨਹੀਂ ਕਰਦਾ ਤੁਹਾਨੂੰ। ਜੇ ਉਹ ਸ਼ਾਮ ਨੂੰ ਤੁਹਾਡੇ ਕੋਲ ਉਪਜੀਵਿਕਾ ਇਕੱਠੀ ਹੋਈ ਹੈ ਉਹਨੂੰ ਫਿਰ ਵੰਡ ਦਿਓ ਸਾਰਿਆਂ ਵਿੱਚ। ਇਹ ਸਿਧਾਂਤ ਸੀ ਜਿਹੜਾ ਅੱਜ ਕੱਲ੍ਹ ਬਿਲਕੁਲ ਡਿਲੀਟ ਹੋ ਗਿਆ। ਅਤੇ ਇਹ ਇਹਨਾਂ ਨੂੰ ਪੰਤਾਲੀ ਸੌ ਰੁਪਏ ਤਨਖਾਹ ਮਿਲਦੀ ਹੈ, ਇਹਨਾਂ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਕਿਸੇ ਦਾ ਵੀ ਨਹੀਂ ਹੋ ਸਕਦਾ। ਪੰਤਾਲੀ ਸੌ ਰੁਪਏ ਦੋ ਬੱਚੇ ਨੇ, ਫੈਮਿਲੀ ਹੈ, ਗੁਜ਼ਾਰਾ ਨਹੀਂ ਹੋ ਸਕਦਾ। ਇਹਨੇ ਮੈਨੂੰ ਕੰਟੈਕਟ ਕੀਤਾ ਵੀ ਮੈਂ ਨਾ ਗੁਜ਼ਾਰਾ ਨਹੀਂ ਹੋ ਰਿਹਾ, ਅਤੇ ਮੈਂ ਕਿਹਾ ਸਾਡੀ ਵੱਲ ਜਿਹੜੀ ਪ੍ਰਪੋਜ਼ਲ ਹੈਗੀ ਹੈ ਈ ਰਿਕਸ਼ਾ ਤੂੰ ਲੈ ਲਓ ਸਾਡੇ ਕੋਲ ਯੂਨਾਈਟਿਡ ਸਿੱਖ ਤੋਂ, ਅਸੀਂ ਜਿਹੜਾ ਈ ਰਿਕਸ਼ਾ ਨੂੰ ਲੈ ਕੇ ਦਿੱਤਾ, ਅਸੀਂ ਬੈਂਕ ਤੋਂ ਫਾਈਨੈਂਸ ਕਰਾ ਦਿੰਦੇ ਹਾਂ। ਮਾਰਜਨ ਮਨੀ ਉਹਦੀ ਅਠਾਈ ਉਨੱਤੀ ਹਜ਼ਾਰ ਬਣਦੀ ਹੈ, ਮਾਰਜਨ ਮਨੀ ਹੈ, ਉਹ ਯੂਨਾਈਟਿਡ ਸਿੱਖ ਪੇ ਕਰਦੀ ਹੈ। ਅੱਗੋਂ ਇਹ ਅਠਾਈ ਸੌ ਰੁਪਇਆ ਜਾਂ ਉਨੱਤੀ ਸੌ ਰੁਪਇਆ ਕਿਸ਼ਤ ਆਏਗੀ, ਉਹ ਇਹ ਚਲਾ ਕੇ ਆਪਣੀ ਦੇਗਾ।
ਬਿਲਕੁਲ, ਜੋ ਕੀਰਤ ਕਰਨ ਦਾ ਸੰਦੇਸ਼ ਹੈ ਉਹ ਲਗਾਤਾਰ ਜਾਰੀ ਰਹੇਗਾ।
ਬਿਲਕੁਲ ਜਾਰੀ ਰਹੇਗਾ, ਤਾਂ ਕਿ ਇਹਦੇ ਅਸੀਂ ਅਸੀਂ ਚਾਹੁੰਦੇ ਹਾਂ ਸਰਕਲ ਟੁੱਟੇ ਨਾ, ਇਹ ਸਰਕਲ ਚੱਲਦਾ ਰਹੇ।
ਬਿਲਕੁਲ ਬਿਲਕੁਲ
ਤਾਂ ਉਹਦੇ ਵਾਸਤੇ ਅਸੀਂ ਫਾਈਨੈਂਸ ਕਰ ਦਿੱਤਾ, ਅੱਗੋਂ ਇਹ ਕਮਾਈ ਕਰੇਗਾ। ਮੈਂ ਇਹਨੂੰ ਵੀ ਬੇਨਤੀ ਕੀਤੀ ਤੂੰ ਦਸਵੰਧ ਕੱਢੋ, ਦਸਵੰਧ ਮਤਲਬ ਦਸਵਾਂ ਹਿੱਸਾ ਤੁਹਾਡੀ ਕਮਾਈ ਦਾ, ਤਾਂ ਕਿ ਅਸੀਂ ਉਸ ਪੈਸੇ ਨਾਲ ਛੇ ਮਹੀਨੇ, ਸਾਲ ਤੱਕ, ਦੋ ਸਾਲ ਤੱਕ ਕਿਸੇ ਹੋਰ ਨੂੰ ਰਿਕਸ਼ਾ ਲੈ ਦਈਏ।
ਬਿਲਕੁਲ
ਉਹ ਸਾਡੀ ਇਹ ਭਾਵਨਾ ਹੈ, ਅੱਗੋਂ ਡਿਪੈਂਡ ਇਹਨਾਂ 'ਤੇ ਕਰਦਾ ਇਸ ਭਾਵਨਾ ਨੂੰ ਕਿੱਥੋਂ ਤੱਕ ਲੈ ਕੇ ਜਾਂਦੇ ਨੇ।
ਬਿਲਕੁਲ ਬਿਲਕੁਲ ਧੰਨਵਾਦ। ਸਰ, ਦੇਖਿਆ ਤੁਸੀਂ ਕਿ ਜੋ ਇੱਕ ਬੜਾ ਹੀ ਅੱਛਾ ਉਪਰਾਲਾ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਸੰਦੇਸ਼ ਦਿੱਤਾ ਵੈ ਸਾਰੇ ਸਰਬੱਤ ਦੇ ਭਲੇ ਦੇ ਲਈ, ਜੋ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਕਿਰਤ, ਜੋ ਕਿਰਤ ਕਰਨ ਦਾ ਇੱਕ ਸੰਦੇਸ਼ ਦਿੱਤਾ ਵੈ। ਸੋ ਆਟੋ ਰਿਕਸ਼ਾ ਵੈ, ਜੋ ਈ ਰਿਕਸ਼ਾ ਵੈ, ਉਹ ਪੂਰਨ ਤੌਰ ਤੇ ਜੋ ਇੱਕ ਕਹਿ ਦਈਏ ਕਿ ਗਿਫਟ ਨਹੀਂ ਕੀਤਾ ਗਿਆ, ਕੇਵਲ ਉਸ ਦੀ ਇੱਕ ਜੋ ਸ਼ੁਰੂਆਤੀ ਮਨੀ ਹੈ, ਜੋ ਡਾਊਨ ਪੇਮੈਂਟ ਇੱਕ ਦਿੱਤੀ ਗਈ ਹੈ, ਔਰ ਬਾਕੀ ਦਾ ਜੋ ਸੰਦੇਸ਼ ਇਹੀ ਹੈ ਕਿ ਕਿਰਤ ਕਰੋ ਔਰ ਖੁਦ ਆਪਣੇ ਪਰਿਵਾਰ ਨੂੰ ਔਰ ਖੁਦ ਇੱਕ ਜ਼ਿੰਮੇਵਾਰ ਵਿਅਕਤੀ ਬਣੋ। ਸੋ ਇੱਕ ਬੜਾ ਹੀ ਅੱਛਾ ਉਪਰਾਲਾ ਜੋ ਯੂਨਾਈਟਿਡ ਯੂਨਾਈਟਿਡ ਸਿੱਖਸ ਵੱਲੋਂ ਕੀਤਾ ਗਿਆ ਵਾ। ਸੋ ਜੁੜੇ ਰਹੋ ਸਾਡੇ ਨਾਲ ਹੋਰ ਵੀ ਇਸ ਤਰ੍ਹਾਂ ਦੀ ਅਪਡੇਟਸ ਲਈ। ਧੰਨਵਾਦ।